تہاڈے ਪਿਤਾ ਜੀ ਸਵਰਗੀ ਉਸਤਾਦ ਕੀੜੇ ਖਾਂ ਸ਼ਕੀਨ ਜੀ, ਉਹ ਮੈਂ ਜਿਵੇਂ ਜ਼ਿਕਰ ਕੀਤਾ ਔਰ ਮੈਂ ਪੜ੍ਹਿਆ ਸੁਣਿਆ ਉਹਨਾਂ ਬਾਰੇ, ਕਹਿੰਦੇ ਵੀ ਉਸ ਵੇਲੇ ਪੂਰੀ ਧਾਕ ਸੀ ਪੰਜਾਬੀ ਸੰਗੀਤ ਦੇ ਵਿੱਚ, ਉਹਨਾਂ ਦੀ ਪੰਜਾਬੀ ਗਾਇਕੀ ਦੇ ਵਿੱਚ।
ਜੀ ਸਰ, ਜੀ ਸਰ।
ਤੇ ਉਦੋਂ ਮਾਹੌਲ ਜਿਹੜਾ, ਜਦੋਂ ਉਹ ਗਾਉਂਦੇ ਸੀ ਜਾਂ ਉਹਨਾਂ ਦੀ ਸ਼ੁਰੂਆਤ ਸੀ, ਜਦੋਂ ਤੋਂ ਤੁਸੀਂ ਹੋਸ਼ ਸੰਭਾਲੀ, ਤੁਸੀਂ ਆਪਣਾ ਤਹਾਨੂੰ ਪਤਾ ਲੱਗਣ ਲੱਗਾ ਦੁਨੀਆਦਾਰੀ ਦਾ, ਘਰ ਪਰਿਵਾਰ ਬਾਰੇ, ਜਦੋਂ ਉਹ ਗਾਉਂਦੇ ਸੀ ਉਸ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਸੀਗੇ, ਕਿਸ ਤਰ੍ਹਾਂ ਉਹਨਾਂ ਦੇ ਪ੍ਰੋਗਰਾਮ ਹੁੰਦੇ ਸੀਗੇ, ਉਹ ਕਿਵੇਂ ਕਿਵੇਂ ਉਹਨਾਂ ਦੀ ਸੰਗੀਤਕ ਜ਼ਿੰਦਗੀ ਜਿਹੜੀ ਚੱਲਦੀ ਰਹੀ?
ਮੇਰੇ ਫਾਦਰ ਸਾਹਿਬ ਜਨਾਬ ਮਰਹੂਮ ਕੀੜੇ ਖਾਂ ਜੀ ਸ਼ੌਕੀਨ ਸਾਹਿਬ, ਜੀ। ਉਹਨਾਂ ਦੇ ਫਾਦਰ ਸਾਹਿਬ ਵੀ ਜੰਗੂ ਖਾਨ ਜੀ।
ਅੱਛਾ ਜੀ।
ਉਹ ਵੀ ਪ੍ਰਸਿੱਧ ਢਾਡੀ ਸੀ ਆਪਣੇ ਜ਼ਮਾਨੇ। ਉਹਨਾਂ ਜ਼ਮਾਨਿਆਂ 'ਚ ਢੱਡ ਸਾਰੰਗੀ ਦਾ ਗਾਉਣ ਚੱਲਦਾ ਸੀ।
ਜੀ ਬਿਲਕੁਲ।
ਉਹ ਮੇਰੇ ਦਾਦਾ ਜੀ ਦੇ ਮਾਮਾ, ਮੇਰੇ ਮਤਲਬ ਜੰਗੂ ਖਾਨ ਜੀ ਜਿਹੜੇ ਮੇਰੇ ਦਾਦਾ ਜੀ ਸਨ, ਹਾਂ ਜੀ। ਉਹਨਾਂ ਦੇ ਮਾਮਾ ਜੀ ਵਧਾਵਾ ਖਾਨ ਜੀ ਢੱਡਿਆਂ ਵਾਲੇ। ਵਾਹ। ਉਹ ਬੜੇ ਆਪਣੇ ਵੇਲੇ ਦੇ ਬੜੇ ਮਸ਼ਹੂਰ ਚੋਟੀ ਦੇ ਗਾਇਕ ਸਨ। ਜੀ। ਤੇ ਮੇਰੇ ਦਾਦਾ ਜੀ ਵੀ ਉਹਨਾਂ ਦੇ ਭਾਣਜਾ ਹੋਣ ਕਰਕੇ ਉਹਨਾਂ ਤੋਂ ਫਿਰ ਤਾਲੀਮ ਹਾਸਲ ਕੀਤੀ ਉਹਨਾਂ ਨੇ, ਵਾਹ। ਸਿੱਖਿਆ ਲਈ।
ਠੀਕ ਹੈ ਜੀ।
ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਹੋਰੀਂ ਵੀ ਉਹਨਾਂ ਜ਼ਮਾਨਿਆਂ 'ਚ, ਕਿਉਂਕਿ ਸਾਡੇ ਜੰਮਣ ਤੋਂ ਪਹਿਲਾਂ ਦੀਆਂ ਗੱਲਾਂ ਇਹ, ਜੀ। ਢੱਡ ਸਾਰੰਗੀ ਦੇ ਬੜੇ ਅੱਛੇ ਗਵੱਈਆ ਸਨ। ਵਾਹ। ਤੇ ਇਹਨਾਂ ਦੇ ਇੱਕ ਮਾਮਾ ਜੀ ਸਨ ਜਲਾਲ ਖਾਨ ਜੀ।
ਜੀ।
ਜਦੋਂ ਦੋਵੇਂ ਮਾਮਾ ਭਾਣਜੀ ਮਾਘੀ ਦੇ ਮੇਲੇ ਤੇ, ਮੁਕਤਸਰ ਮਾਘੀ ਦੇ ਮੇਲੇ ਤੇ ਮਾਮਾ ਭਾਣਜਾ ਜਦੋਂ ਗਾਉਂਦੇ ਤਾਂ ਕਹਿੰਦੇ ਵੀ ਜੋਹਰਾਂ ਕੰਜਰੀ ਦਾ ਅਖਾੜਾ ਹਿਲਾ ਦਿੰਦੇ ਸੀ।
ਮੁਕਤਸਰ ਸਾਹਿਬ।
ਇੰਨੇ ਸੋਹਣੇ ਸੀ ਤੇ ਇੰਨੇ ਖੂਬਸੂਰਤ ਆਵਾਜ਼ਾਂ ਸਨ ਉਹਨਾਂ ਦੀਆਂ।
ਵਾਹ ਜੀ ਵਾਹ।
ਦੌਰ ਬਦਲਦਾ ਗਿਆ।
ਜੀ।
ਇਹ ਢੱਡ ਸਾਰੰਗੀ ਦੀ ਗਾਇਕੀ ਨੂੰ ਲੋਕਾਂ ਨੇ ਥੋੜ੍ਹਾ ਜਿਹਾ ਨਾਪਸੰਦ ਸ਼ੁਰੂ ਕਰ ਦਿੱਤਾ। ਜੀ। ਤੇ ਰੇਡੀਓ ਸਿੰਗਰਾਂ ਦਾ ਜ਼ਮਾਨਾ ਚੱਲ ਪਿਆ।
ਬਿਲਕੁਲ।
ਜਿਨ੍ਹਾਂ ਵਿੱਚ ਲਾਲ ਚੰਦ ਯਮਲਾ ਜੀ, ਵਾਹ। ਸੁਰਿੰਦਰ ਕੌਰ, ਆਸਾ ਸਿੰਘ ਜੀ ਮਸਤਾਨਾ, ਜੱਗਾ ਜੱਟ, ਜੀ। ਜਗ ਸਿੰਘ ਜੱਗਾ, ਐਦਾਂ ਦੇ ਕਲਾਕਾਰ ਜਦੋਂ ਚੱਲੇ, ਤੇ ਢੱਡ ਸਾਰੰਗੀ ਦਾ ਜਿਹੜਾ ਗਾਉਣ ਸੀ, ਇਹ ਪਿੱਛੇ ਰਹਿ ਗਿਆ ਥੋੜ੍ਹਾ ਜਿਹਾ।
ਜਗ ਸਿੰਘ ਜੱਗਾ ਜੀ। ਜੀ। ਜੀ, ਜੀ।
ਸਾਡੇ ਬਜ਼ੁਰਗਾਂ ਨੇ ਸਮੇਂ ਦੀ ਨਬਜ਼ ਨੂੰ ਪਛਾਣਦੇ ਹੋਏ ਬੈਂਜੋ ਤੇ ਗਾਉਣਾ ਸ਼ੁਰੂ ਕੀਤਾ।
ਵਾਹ।
ਉਹਨਾਂ ਦੇ ਇੱਕ ਦੋਸਤ ਸਨ ਗੁਰਨਾਮ ਸਿੰਘ ਜੀ ਤਰਖਾਣ ਵਾਲੇ।
ਅੱਛਾ ਜੀ।
ਮਾਸਟਰ ਸਨ ਉਹ।
ਠੀਕ ਆ।
ਪੇਸ਼ੇ ਵਜੋਂ, ਲੇਕਿਨ ਉਹਨਾਂ ਦੇ ਬੜੇ ਸੁਹਿਰਦ ਮਿੱਤਰ ਸਨ। ਉਹਨਾਂ ਨੇ ਗਾਈਡ ਕੀਤਾ ਮੇਰੇ ਫਾਦਰ ਸਾਹਿਬ ਨੂੰ, ਵੀ ਕੀੜੇ ਖਾਂ ਜੀ, ਤੁਸੀਂ ਇਸ ਲਾਈਨ ਨੂੰ ਛੱਡ ਕੇ, ਹੁਣ ਢੱਡ ਸਾਰੰਗੀ ਨੂੰ ਲੋਕ ਸੁਣਦੇ ਨਹੀਂ, ਤੁਸੀਂ ਇੱਧਰ ਰੇਡੀਓ ਸਿੰਗਰਾਂ ਵਾਲੇ ਪਾਸੇ ਆਓ।
ਜੀ। ਜੀ। ਜੀ, ਜੀ।
ਕਿਉਂਕਿ ਆਵਾਜ਼ ਤਾਂ ਪਹਿਲਾਂ ਹੀ ਉਹਨਾਂ 'ਚ ਸੀਗਾ ਜਾਦੂ।
ਬਿਲਕੁਲ।
ਆਵਾਜ਼ ਦੇ ਜਾਦੂ ਨਾਲ ਪ੍ਰਤਾਪ ਸਿੰਘ ਜੀ ਕੈਰੋਂ ਹੋਰਾਂ ਦੀਆਂ ਸਟੇਜਾਂ ਤੇ ਮੇਰੇ ਬਜ਼ੁਰਗਾਂ ਨੇ ਗਾਇਆ, ਵਾਹ। ਦੇਸ਼ ਭਗਤੀ ਦੇ ਗੀਤ।
ਠੀਕ ਹੈ।
ਔਰ ਉਹ ਇੱਕ ਉਹਨਾਂ ਦੀ ਸੀ, ਭਗਤ ਸਿੰਘ ਦੀ ਘੋੜੀ ਗਾਉਂਦੇ ਹੁੰਦੇ ਸੀ।
ਜੀ।
ਚੜ੍ਹ ਗਈ, ਮਤਲਬ, ਚੜ੍ਹ ਗਿਆ ਦੇਸ਼ ਕੌਮ ਦੀ ਘੋੜੀ, ਚੜ੍ਹ ਗਿਆ ਮੌਤ ਡੈਣ ਦੀ ਘੋੜੀ, ਭਗਤ ਸਿੰਘ ਸਰਦਾਰ ਨੀ ਅੜੀਓ।
ਵਾਹ।
ਉਹ ਜਿਹੜੇ ਗੀਤ ਸੀਗੇ, ਉਹਨਾਂ ਨੇ ਤਰਥੱਲੀ ਪਾ ਦਿੱਤੀ ਤੇ ਬਜ਼ੁਰਗ ਸਾਡੇ ਪੰਜਾਬ ਵਿੱਚ ਮਸ਼ਹੂਰ ਹੋ ਗਏ।
ਵਾਹ ਜੀ।
ਉਹਨਾਂ ਦੇ ਨਾਲ ਫਿਰ ਉਹਨਾਂ ਨੇ ਪੰਜਾਬੀ ਦੀਆਂ ਰੇਡੀਓ ਆਰਟਿਸਟ, ਜਿਹੜੀ ਲੇਡੀ ਆਰਟਿਸਟ ਸੀਗੀਆਂ ਉਹਨਾਂ ਜ਼ਮਾਨਿਆਂ 'ਚ, ਨਰਿੰਦਰ ਬੀਬਾ ਜੀ, ਸਵਰਨਲਤਾ, ਵਾਹ। ਰਾਜਨ, ਹੈ ਜੀ, ਸਨੇਹ ਲਤਾ ਜੀ, ਪ੍ਰਕਾਸ਼ ਸੋਢੀ ਜੀ, ਵਾਹ।
ਜੀ।
ਇਹਨਾਂ ਨਾਲ ਫਿਰ ਡਿਊਟ ਸੌਂਗ ਵੀ ਸ਼ੁਰੂ ਕੀਤੇ।
ਅੱਛਾ ਜੀ।
ਲੇਕਿਨ ਇੱਕ ਉਹਨਾਂ ਨੇ ਇਹ ਰੱਖਿਆ ਵੀ ਅਸੀਂ ਉਹਨੂੰ ਮੁਕਤਸਰ ਸਾਹਿਬ ਰਹਿੰਦੇ ਹੁੰਦੇ ਸਾਂ।
ਜੀ।
ਪਰ ਇਹਨਾਂ ਨੇ ਦਫ਼ਤਰ ਆਪਣਾ ਲੁਧਿਆਣੇ ਨਹੀਂ ਖੋਲ੍ਹਿਆ, ਕਿਉਂਕਿ ਕਲਾਕਾਰਾਂ ਦੀ ਮੇਨ ਮਾਰਕੀਟ ਉਹਨਾਂ ਜ਼ਮਾਨੇ 'ਚ ਲੁਧਿਆਣੇ ਹੁੰਦੀ ਸੀ।
ਮੰਡੀ ਲੁਧਿਆਣੇ ਸੀ।
ਤਾਂ ਉਦੋਂ ਕਲਾਕਾਰਾਂ ਨੂੰ ਇਹਨਾਂ ਨੇ ਬੁੱਕ ਕਰਕੇ ਆਉਣਾ, ਜਦੋਂ ਇਹਨਾਂ ਨੂੰ ਪ੍ਰੋਗਰਾਮ ਬੁੱਕ ਹੋਣਾ, ਇਹਨਾਂ ਨੇ ਗਾਂਹ ਰੇਡੀਓ ਆਰਟਿਸਟ ਨੂੰ, ਕਲਾਕਾਰਾਂ ਨੂੰ, ਲੇਡੀਜ਼ ਨੂੰ ਬੁੱਕ ਕਰਕੇ ਆਉਣਾ, ਫਿਰ ਉਹਨਾਂ ਦੀ ਵੇਟ ਕਰਨੀ, ਕਈ ਵਾਰੀ ਉਹ ਪ੍ਰੋਗਰਾਮ ਵੀ ਮਿਸ ਕਰ ਜਾਂਦੇ। ਇਸ ਤਰ੍ਹਾਂ ਮਤਲਬ ਉਹਨਾਂ ਦੇ ਪ੍ਰੋਗਰਾਮ ਚੱਲੇ।
ਜੀ, ਜੀ, ਜੀ।
ਸਾਡੇ ਬਜ਼ੁਰਗਾਂ ਦੇ।
ਠੀਕ ਹੈ।
ਉਹ ਦੌਰ ਏਦਾਂ ਵਧੀਆ ਦੌਰ ਸੀ। ਔਰ ਰੇਡੀਓ ਸਿੰਗਰਾਂ ਦਾ ਇੰਨਾ ਮਾਣ, ਲੋਕੀ ਪਿੰਡਾਂ ਦੇ ਲੋਕ ਪਿੰਡਾਂ ਦੇ ਪਿੰਡ ਇਕੱਠੇ ਹੋ ਜਾਂਦੇ, ਜਿਹੜੇ ਘਰੇ ਵਿਆਹ 'ਚ ਰੇਡੀਓ ਆਰਟਿਸਟ ਲੱਗਣਾ ਹੁੰਦਾ ਸੀਗਾ।
ਜੀ। ਜੀ।
تے تہاڈے پتا جی دی جیہڑی ریکارڈنگ آ، اوہ بہت گھٹ ہوئی ہے نا؟
تاں میرے فادر صاحب دے دو ہی گیت ریکارڈ ہوئے سیگے۔
دو ہی گیت۔
اک تاں سیگی دارو پیتی شغل منائے جدوں ملی سرپنچی۔ جی۔ تے اوہ سرپنچی سی، اک تاں مزاحیہ جیہی آئٹم سی۔ تے اک گیت سی گڈی والیا اڑب ترکھاناں کڑیاں نوں مل لین دے۔ ایہہ دو گیت میرے فادر صاحب دے۔
ایہہ جیہڑا گیت آ، ایس گیت دی طرز تے، کمپوزیشن تے دلشاد جی نے اک گیت مڑ کے گایا سی۔
جی، جی، ہاں جی۔
ایہہ جگ ہے سراں نی جندے۔
جگ ہے سراں نی جندے۔ ہاں۔ رات کٹ کے سویر تر جانا۔ میرے دماغ چ۔ بالکل، بالکل، سیم اوہدی ڈٹو۔
واہ جی واہ۔ اوہدے نال نال فیر تسیں وڈے ہوندے گئے تے تہاڈا جیہڑا جھکاء تھوڑا پڑھائی ولے رہیا، ایدھر گائیکی کھیتر ولے گھٹ میرا خیال تسیں۔
میں اوہدی وی بیک گراؤنڈ تہانوں دسدا۔ جی۔ میرے فادر صاحب دے فادر صاحب وی الٹریٹ سیگے۔ اچھا جی۔ تے میرے فادر صاحب اک دو جماعتاں ہی شاید پڑھے ہون۔
اچھا جی۔
تاں اوہناں نوں بڑی اس گل دی اوہ چیز سیگی وی میری لائف دے وچ جے میں پڑھیا لکھیا ہوندا تاں میں بڑی ترقی کرنی سی۔ جی۔ اوہ نوکری پیشے نوں بڑا ترجیح دیندے سی۔ ٹھیک آ۔ گائیکی نوں اینا زیادہ اوہ کہندے سی وی ایہہ تاں روزگار جیہڑا میں تہانوں گاؤنا جیہڑا تہاڈے ڈھڈ پالن واسطے گاؤنا۔ جی، جی۔ لیکن اک بندہ پڑھیا لکھیا لازمی ہونا چاہیدا۔ بالکل۔ اوہناں نوں پڑھائی دا اینا شوق سی وی سانوں سارے بھین بھراواں نوں پڑھایا۔ جی۔ مینوں BA، B.Ed، LLB کرائی۔ واہ۔ میری وڈی سسٹر نوں MA، B.Ed کرائی، ویرپال کور جی، اوہ SS teacher retire ہوئے آ۔
ٹھیک ہے جی۔
میری چھوٹی سسٹر نوں اوہناں نے MA، B.Ed کرایا۔ واہ۔ تے اوہنوں MPhil وی کیتی اوہنے میوزک دی۔ جی۔ تے she was lecturer of music، ٹھیک ہے جی۔ میرے چھوٹے بردر نوں، دلشاد اختر نوں، اوہناں نوں وی گریجوایشن کرائی۔
واہ جی واہ۔
حالانکہ اوہ دلشاد اختر دا جھکاء جیہڑا سی میوزک ول شروع توں، بچپن توں سی۔ جی۔ بزرگاں نے کہیا، کہندا نہیں، پہلاں پڑھائی، ایہہ پروفیشن نوں بعد چ اڈاپٹ کریو۔
واہ واہ۔
جی۔ اس کر کے میں مطلب ایدھرلے پاسیوں میرا انٹرسٹ گھٹ سیگا گاؤن والے پاسے۔
ٹھیک ہے۔
تے مینوں پڑھائی والے پاسے زیادہ اوہناں نے توریا، کیونکہ گھر چ وڈا میں سیگا۔
جی، جی۔
نوکری میں ہی کرنی سی، گھر نوں چلاؤن واسطے مینوں کرنا۔
سارے بھین بھراواں چوں تسیں وڈے ہو؟
میں وڈی بھین توں چھوٹا جی۔
اچھا جی، وڈے۔
میری وڈی بھین ویرپال، جیہڑی مسٹر سردار علی نوں ویاہی ہوئی ہے، جی۔ محمد سنگھ دے چھوٹے بھائی صاحب نوں ویاہی ہوئی ہے۔
ٹھیک ہے جی۔ تہاڈی سروس دے نال نال اودوں میرا خیال آ وی دلشاد اختر جی ہوراں نے اوہ گائیکی والے پاسے موڑ کٹ لیا سی پڑھدیاں پڑھدیاں۔
جی، جی۔
تے اوہناں دے نال فیر تسیں سہیوگ کنا کردے رہے یا تہاڈا کی یوگدان رہیا؟
اس دے بارے تہانوں دسدا میں وی نا، جدوں دلشاد نوں میں پہلاں تے کالج لگدا ہی نہیں سی۔
اچھا جی۔
کہندا میں کالج نہیں لگنا، میں تاں لدھیانے جانا۔ اچھا۔ میں گاؤن لگنا۔ میں کہیا توں اک واری کالج چ وڑ کے تاں ویکھ۔
ٹھیک آ۔
ایتھوں دا سواد وکھرا ہے، جی۔ یونیورسٹیاں دی پڑھائی دا سواد وکھرا ہے، جی۔ ایہناں دے آڈینس وکھری ہے۔ تاں دلشاد نوں دھکے نال میں 10ویں کرائی تے 10ویں توں بعد اسیں فیر، میرا اک دوست ہے، شاید تسیں جاندے ہو، بڑا نامور بندہ ہے، دھرم کمیانہ۔
بالکل جی۔
اودوں کالج چ اوہ وی پڑھدا ہوندا سی تے میں LLB کردا ہوندا سی۔ جی۔ Evening college.
ٹھیک ہے۔
تاں ساڈا میل ہویا کنٹین تے۔ اچھا جی۔ تے اوہناں نے میرے نال ذکر کیتا، کہندا اک نا ਮੁੰਡਾ ਸੁਣਿਆ ਮੈਂ ਕੀੜੇ ਖਾਂ ਜੀ ਸ਼ਕੀਨ ਨਾਲ, ਉਹਨੇ ਸੁੱਚਾ ਸੂਰਮਾ ਗਾਇਆ ETT ਦੇ ਵਿੱਚ ਇੱਕ ਫੰਕਸ਼ਨ 'ਚ। ਵਾਹ। ETT college ਦਾ ਕੋਈ ਫੰਕਸ਼ਨ ਸੀਗਾ। ਠੀਕ ਆ। ਤੇ ਉਹਨੇ ਸੁੱਚਾ ਸੂਰਮਾ ਮੁਹੰਮਦ ਸਦੀਕ ਨਾਲੋਂ ਵੀ ਵਧੀਆ ਗਾਇਆ। ਵਾਹ। ਤੇ ਮੈਂ ਉਹਨੂੰ ਦੱਸਿਆ ਹੱਸ ਕੇ, ਮੈਂ ਕਿਹਾ ਉਹ ਮੇਰਾ ਛੋਟਾ ਭਰਾ ਹੈ ਦਿਲਸ਼ਾਦ। ਅੱਛਾ ਜੀ। ਕਹਿੰਦਾ ਕਿਆ ਬਾਤ ਹੈ ਉਹਦੀ। ਉਸ ਤੋਂ ਬਾਅਦ ਸਾਡਾ ਮੇਰਾ ਧਰਮ ਕੰਮਿਆਂ ਦੇ ਨਾਲ ਸੁਮੇਲ ਹੋ ਗਿਆ। ਜੀ। ਤੇ ਦਿਲਸ਼ਾਦ ਨੂੰ ਅਸੀਂ ਬਰਜਿੰਦਰਾ ਕਾਲਜ ਫਰੀਦਕੋਟ 'ਚ ਪ੍ਰੈਪ ਵਿੱਚ ਪੜ੍ਹਨ ਲਾਇਆ।
ਪੜ੍ਹਨ ਲਾਇਆ ਜੀ।
ਤਾਂ ਦਿਲਸ਼ਾਦ ਪੜ੍ਹਦਿਆਂ ਪੜ੍ਹਦਿਆਂ, ਕਿਉਂਕਿ ਮਿਊਜ਼ਿਕ ਤਾਂ ਸਾਡੇ ਖਾਨਦਾਨ 'ਚ ਰਗਾਂ 'ਚ ਹੀ ਸੀਗਾ।
ਜੀ, ਜੀ, ਜੀ।
ਤਾਂ ਦਿਲਸ਼ਾਦ ਦੇ ਉਦੋਂ ਪਹਿਲਾਂ ਮੈਂ ਯੂਨੀਵਰਸਿਟੀ ਦਾ ਗੋਲਡ ਮੈਡਲਿਸਟ ਹਾਂ ਫੋਕ ਸੌਂਗ 'ਚੋਂ।
ਅੱਛਾ ਜੀ।
ਤੇ ਬਰਜਿੰਦਰਾ ਕਾਲਜ ਫਰੀਦਕੋਟ ਦੇ ਕਿਉਂਕਿ ਸਟੂਡੈਂਟਸ ਨੂੰ ਮੈਂ ਹਰਾਇਆ ਸੀਗਾ, ਉਹ ਪ੍ਰੋਫੈਸਰ ਮੇਰੇ ਤੇ ਖੁੰਦਕ ਕਰਦੇ ਸੀ। ਮੈਂ ਉਹਨਾਂ ਦਿਨਾਂ 'ਚ ਬੀਐਡ ਕਰਨ ਲੱਗ ਪਿਆ ਅਗਲੇ ਉਸੇ ਸਾਲ।
ਠੀਕ ਹੈ।
ਜਦੋਂ ਦਿਲਸ਼ਾਦ ਨੂੰ ਪ੍ਰੈਪ 'ਚ ਲਾਇਆ, ਮੈਂ ਸਾਹਮਣੇ ਕਾਲਜ, ਟ੍ਰੇਨਿੰਗ ਕਾਲਜ ਫਰੀਦਕੋਟ 'ਚ ਬੀਐਡ ਕਰਨ ਲੱਗ ਪਿਆ।
ਠੀਕ ਹੈ।
ਪ੍ਰੋਫੈਸਰ ਹੱਸ ਕੇ ਕਿਹਾ ਕਰਨ, "ਗੁਰਾਂਦਿੱਤਾ, ਐਤਕੀਂ ਤੈਨੂੰ ਢਾਹ ਲੈਣਾ ਅਸੀਂ, ਸਾਡੇ ਕੋਲੇ ਤੇਰਾ ਛੋਟਾ ਭਰਾ ਆ ਗਿਆ, ਉਹਦੀ ਗਾਇਕੀ ਵੀ ਦਿਖਾਵਾਂਗੇ ਤੈਨੂੰ।"
ਠੀਕ ਆ।
ਤਾਂ ਅਸੀਂ ਯੂਥ ਫੈਸਟੀਵਲ ਹੋਇਆ ਤੇ ਮਾਨਸਾ ਵਿੱਚ, ਤੇ ਦੋਵੇਂ ਆਈਟਮਾਂ ਅਸੀਂ ਸਾਰੀਆਂ ਤਿਆਰ ਕੀਤੀਆਂ। ਮੈਂ ਵੀ ਆਪਦੇ ਵੱਲ ਕਾਲਜ ਵੱਲੋਂ ਕੀਤੀਆਂ, ਦਿਲਸ਼ਾਦ ਨੇ ਵੀ ਕੀਤੀਆਂ। ਵਾਹ। ਗਜ਼ਲ ਵੀ ਤਿਆਰ ਕੀਤੀ, ਫੋਕ ਸੌਂਗ ਵੀ ਤਿਆਰ ਕੀਤਾ, ਵਾਰ ਸਿੰਗਿੰਗ ਵੀ ਤਿਆਰ ਕੀਤੀ।
ਵਾਹ ਜੀ।
ਤੇ ਮਾਨਸਾ ਜਦੋਂ ਅਸੀਂ ਗਏ ਤੇ ਫੋਕ ਸੌਂਗ ਚੋਂ ਮੈਨੂੰ ਉਹਨਾਂ ਨੇ ਫਸਟ ਕੱਢਤਾ, ਦਿਲਸ਼ਾਦ ਨੂੰ ਸੈਕੰਡ ਕੱਢਤਾ। ਗਜ਼ਲ ਚੋਂ ਦਿਲਸ਼ਾਦ ਨੂੰ ਫਸਟ ਕੱਢਤਾ, ਮੈਨੂੰ ਸੈਕੰਡ ਕੱਢਤਾ। ਵਾਰ ਸਿੰਗਿੰਗ ਚੋਂ ਦਿਲਸ਼ਾਦ ਨੂੰ ਫਸਟ ਕੱਢਤਾ, ਮੈਨੂੰ ਸੈਕੰਡ ਕੱਢਤਾ।
ਦੋਨਾਂ ਭਾਈਆਂ ਮੱਲਾਂ
ਦੋਵੇਂ ਭਾਈਆਂ ਨੇ ਸਾਰਾ ਮੇਲਾ ਹੀ ਲੁੱਟ ਲਿਆ ਸੀ ਮਿਊਜ਼ਿਕ ਦਾ।
ਵਾਹ ਜੀ।
ਉਹ ਬੜੇ ਅੱਛੇ ਲੋਕੀ, ਕਹਿੰਦੇ ਵੀ ਦੋਵੇਂ ਭਰਾ ਸਾਰੇ ਇਨਾਮ ਘਰ ਹੀ ਲੈ ਗਏ ਆ। ਇਸ ਤਰ੍ਹਾਂ ਦਿਲਸ਼ਾਦ ਦੀ ਸ਼ੁਰੂਆਤ ਹੋਈ ਕਾਲਜਾਂ ਤੋਂ। ਫਿਰ ਉਹਨੂੰ ਐਸਾ ਭੁੱਸ ਪਿਆ ਕਾਲਜ ਪੜ੍ਹਨ ਦਾ, ਫਿਰ ਉਹ ਹਟਣ ਦਾ ਨਾਂ ਨਾ ਲਵੇ। ਜੀ। ਫਿਰ ਉਹਨਾਂ ਦਿਨਾਂ 'ਚ ਹੀ ਫਿਰ ਕਾਲਜ ਦੇ ਪੜ੍ਹਦੇ ਪੜ੍ਹਦੇ ਦਿਲਸ਼ਾਦ ਦੀ ਕੈਸਟ ਉਹਨੇ ਐਫਰਟਸ ਨਾਲ ਕੀਤੀ, ਧਰਤੀ ਪੰਜ ਦਰਿਆਵਾਂ ਦੀ। ਵਾਹ। ਸ਼ਾਇਦ ਤੁਸੀਂ ਸੁਣੀ ਹੋਵੇ।
ਬਿਲਕੁਲ, ਹਾਂਜੀ।
ਉਹ 'ਚ ਬੜੀ ਪਿਆਰੀ ਉਹਦੀ ਟਾਟਰੀ ਆਵਾਜ਼ ਹੈ, ਧਰਤੀ ਪੰਜ ਦਰਿਆਵਾਂ ਦੀ। ਉਸ ਤੋਂ ਬਾਅਦ ਉਹਦੀ ਇੱਕ ਹੋਰ ਕੈਸਟ ਆਈ, ਮਿਸ਼ਰੀ ਨਾਲੋਂ ਮਿੱਠੀ।
ਮਿਸ਼ਰੀ ਨਾਲੋਂ ਮਿੱਠੀ।
ਉਹ ਇੰਦਰਲੋਕ ਸਟੂਡੀਓ ਵਿੱਚ ਲੁਧਿਆਣੇ ਰਿਕਾਰਡਿੰਗ ਕੀਤੀ।
ਬਿਲਕੁਲ।
ਤਾਂ ਉਦੋਂ ਬਾਅਦ ਇੱਕ ਹੋਰ ਕੈਸਟ ਆਈ, ਨਵੀਆਂ ਗੁੱਡੀਆਂ ਨਵੇਂ ਪਟੋਲੇ।
ਪਟੋਲੇ।
ਉਸ ਤੋਂ ਬਾਅਦ ਰਵੀ ਮਾਨ ਜੀ ਮਰਹੂਮ, ਆਪਣੇ ਬਾਬੂ ਸਿੰਘ ਜੀ ਮਾਨ ਦੇ ਬੇਟੇ, ਉਹ ਦਿਲਸ਼ਾਦ ਦੇ ਕਲਾਸ ਫੈਲੋ ਸਨ।
ਅੱਛਾ ਜੀ।
ਬੜਾ ਪਿਆਰਾ ਔਰ ਬੜੀ ਵਧੀਆ ਸ਼ਖਸੀਅਤ ਸੀ ਉਹ। ਜੀ। ਉਹ ਇੰਨਾ ਪਿਆਰਾ ਬੱਚਾ ਸੀਗਾ, ਪਰਮਾਤਮਾ ਨੇ ਉਹ ਸਾਥੋਂ ਖੋਹ ਲਿਆ।
ਖੋਹ ਲਿਆ।
ਲੇਕਿਨ ਉਹ ਬੜਾ ਪਿਆਰ ਕਰਦਾ ਦਿਲਸ਼ਾਦ ਨੂੰ। ਜੀ। ਮਾਨ ਸਾਹਿਬ ਨਾਲ ਫਿਰ ਸ਼ੁਰੂ ਤੋਂ ਹੀ, ਕਿਉਂਕਿ ਬਜ਼ੁਰਗਾਂ ਦੇ ਲਿੰਕ ਸਨ, ਜੀ। ਪੁਰਾਣੇ, ਉਹਨਾਂ ਨਾਲ ਦੋਸਤੀ ਸੀ, ਵਾਕਫੀ ਸੀ।
ਜੀ, ਜੀ।
ਤੇ ਮਾਨ ਸਾਹਿਬ ਨੇ ਫਿਰ ਦਿਲਸ਼ਾਦ ਅਖਤਰ ਨੂੰ ਕਿਹਾ ਵੀ ਕਾਕਾ ਜੇ ਤੂੰ, ਮਾਨ ਸਾਹਿਬ ਨੂੰ ਕਿਹਾ ਵੀ ਪਾਪਾ ਜੀ ਨੇ ਵੀ ਮਾਨ ਸਾਹਿਬ, ਇਹ ਬੱਚੇ ਨੂੰ ਤੁਸੀਂ ਕਰੋ ਆਪਦੇ ਥੱਲੇ, ਜੀ। ਅੰਡਰ ਕਰੋ। ਪਰ ਉਹ ਕਹਿੰਦੇ ਵੀ ਕੀੜੇ ਖਾਂ ਜੀ, ਅਜੇ ਬੱਚਾ ਛੋਟਾ ਹੈ। ਜੀ। ਇਹ 'ਚ ਜੇ ਇਹਨੂੰ ਹੁਣੇ ਹੀ ਆਪਾਂ ਸਟਾਰ ਬਣਾ ਤਾ ਨਾ, ਇਹ 'ਚ ਹਵਾ ਮਤਲਬ ਭਰ ਜਾਣੀ ਤੇ ਭਾਂਡੇ ਭਾਂਡੇ ਵਾਂਗੂ ਫਟ ਜਾਣਾ।
ਹਵਾ ਵਿਗੜ ਜੂ ਇਹਦੀ। ਅੱਛਾ ਜੀ।
ਮਾਨ ਸਾਹਿਬ ਦੀ ਗੱਲ ਬੜੀ ਉਹ ਸਹੀ ਸੀ।
ਜੀ, ਜੀ, ਜੀ।
ਜਦੋਂ ਬੰਦੇ ਦੀ ਘਸਾਈ ਹੋ ਕੇ ਤਰੱਕੀ ਹੁੰਦੀ ਆ ਨਾ, ਹਾਂ ਜੀ। ਉਹਦਾ ਜਦੋਂ ਉਹ ਫਿਰ ਉਹ ਸਟੇਬਲ ਰਹਿੰਦਾ, ਪੈਰਾਂ ਤੇ ਰਹਿੰਦਾ, ਨਹੀਂ ਉਹ ਹਵਾ 'ਚ ਹੋ ਜਾਂਦਾ।
ਜੀ, ਜੀ, ਜੀ।
ਤਾਂ ਚਲੋ, ਐਨੀ how, ਮਾਨ ਸਾਹਿਬ ਨੇ ਫਿਰ ਦਿਲਸ਼ਾਦ ਦੀ ਪੜ੍ਹਦੇ ਦੀ ਕੈਸਟ ਕੀਤੀ ਬੰਬੇ ਲਿਜਾ ਕੇ।
ਜੀ।
ਨੱਚੀਂ ਸਾਡੇ ਨਾਲ।
ਨੱਚੀਂ ਸਾਡੇ ਨਾਲ।
ਉਹ ਐਸੀ ਵਰਲਡ ਲੈਵਲ ਤੇ ਕੈਸਟ ਰਿਲੀਜ਼ ਹੋਈ ਵੀ ਦਿਲਸ਼ਾਦ ਅਖਤਰ ਨੂੰ ਰਾਤੋਂ ਰਾਤ ਸਟਾਰ ਬਣਾ ਤਾ।
ਬਿਲਕੁਲ ਜੀ।
ਇਹ ਮਾਨ ਸਾਹਿਬ ਦੀ ਹੀ ਦੇਣ ਹੈ ਜਿਹੜੀ ਦਿਲਸ਼ਾਦ ਅਖਤਰ ਨੂੰ ਉਹਨਾਂ ਨੇ ਰਾਤੋਂ ਰਾਤ ਸਟਾਰ ਬਣਾ ਤਾ।
ਜੀ, ਜੀ।
ਔਰ ਨੈਕਸਟ ਕੈਸਟ ਜਿਹੜੀ ਨਾਲ ਦੀ ਨਾਲ ਉਹਨੇ ਪੈਂਦੇ ਸੱਟੇ, ਦੇਸੀ ਬਾਂਦਰੀ ਵਲੈਤੀ ਚੀਕਾਂ ਜਿਹੜੀ ਸੀ, ਉਹਨੇ ਤਾਂ ਫਿਰ ਰਿਕਾਰਡ ਹੀ ਤੋੜ ਦਿੱਤੇ।
ਜੀ, ਜੀ, ਜੀ।
ਤੇ ਇਸ ਤਰ੍ਹਾਂ ਤੁਹਾਨੂੰ ਪਤਾ ਵੀ ਦਿਲਸ਼ਾਦ ਜਿਵੇਂ ਮੰਜ਼ਲਾਂ ਮਾਰਦਾ ਗਿਆ, ਆਵਾਜ਼ 'ਚ ਉਹਦੇ ਦਮ ਸੀਗਾ।
ਬਿਲਕੁਲ।
ਤਾਂ ਪ੍ਰਮਾਤਮਾ ਨੇ ਉਹਨੂੰ ਵਰਲਡ ਲੈਵਲ ਤੇ ਫਿਰ ਸ਼ਾਇਆ ਕਰ ਦਿੱਤਾ।
ਜੀ।